ਲੈ ਭਾਈ ਮਿੱਤਰੋ, ਲੈ ਭਾਈ ਮਿੱਤਰੋ, ਯੋ ਘੱਗਰ ਆ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਤਿੰਨ ਵੱਜ ਰਿਹਾ ਬਈ ਤੇ ਕੱਲ੍ਹ ਆਪਾਂ ਨੇ ਬਈ ਵੀਡੀਓ ਪਾਈ ਤੀ ਉਰਾ ਦੇਖੋ ਝੋਨੇ ਦੀ, ਕਿਉਂਕਿ ਝੋਨਾ ਕੱਲ੍ਹ ਇਸ ਟਾਈਮ ਉਰਾ ਦਿਖ ਰਿਹਾ ਤਾ, ਕਿਉਂਕਿ ਕੱਲ੍ਹ ਤਰੀਕ ਦੀ ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਕੱਲ੍ਹ ਬਈ ਉਹ ਸਾਰਾ ਝੋਨਾ ਦਿਖ ਦਿਖ ਰਿਹਾ ਤਾ, ਕਿਉਂਕਿ ਲੈਵਲ ਬਹੁਤ ਪਾਣੀ ਦਾ ਘੱਟ ਗਿਆ ਤਾ, ਪੰਜ ਛੇ ਫੁੱਟ ਪਾਣੀ ਘਟਿਆ ਤਾ ਘੱਗਰ ਮਾ ਤੇ। ਤੇ ਘੱਗਰ ਬਾਈ ਅੱਜ ਦੋ ਤਰੀਕ ਹੋ ਗਈ ਜਿਹੜੀ ਘੱਗਰ ਚੜਕਾ ਫੇਰ ਆ ਗਿਆ। ਤੇ ਇਸ ਟਾਈਮ ਤਿੰਨ ਵੱਜ ਰਹੇ ਆ ਵੀ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਉਹ ਝੋਨਾ ਬਈ ਸਾਰਾ ਡੁੱਬ ਗਿਆ, ਇੰਨਾ ਜ਼ਿਆਦਾ ਪਾਣੀ ਫੇਰ ਵੱਧ ਗਿਆ। ਤੇ ਇੱਧਰ ਦੇਖੋ ਬਈ ਸਾਰਾ, ਪਹਿਲਾਂ ਆਪਾਂ ਨੇ ਵੀਰੋ ਇਕੱਤੀ ਤਰੀਕ ਨੂੰ ਵੀਡੀਓ ਪਾਈ ਤੀ, ਉਸ ਟਾਈਮ ਬਈ ਉਹ ਝੋਨਾ ਇਤਰੀ ਦਾ ਪਾਣੀ ਬਹੁਤ ਜ਼ਿਆਦਾ। ਤੇ ਕੱਲ੍ਹ ਪਾਈ ਦੀ ਆਪਾਂ ਨੇ ਵੀਰੋ ਇੱਕ ਤਰੀਕ ਨੂੰ, ਤੇ ਉਸ ਟਾਈਮ ਬਈ ਉਹ ਸਾਰਾ ਪਾਣੀ ਖਤਮ ਹੋ ਗਿਆ, ਮਤਲਬ ਝੋਨਾ ਚਮਕਣ ਲੱਗਿਆ ਦਾ, ਸਾਰਾ ਲੈਵਲ ਘੱਟ ਗਿਆ ਦਾ ਘੱਗਰ ਦਾ। ਤੇ ਜਿਹੜੀ ਅੱਜ ਵੀਰੋ ਦੋ ਤਰੀਕ ਆ ਤੇ ਇਸ ਟਾਈਮ ਬਈ ਦੇਖੋ ਫੇਰ ਜ਼ਿਆਦਾ ਲੈਵਲ ਵੱਧ ਗਿਆ ਪਾਣੀ ਦਾ ਬਹੁਤ ਜ਼ਿਆਦਾ। ਤੇ ਕਈ ਵੀਰਾਂ ਦੇ ਬਾਈ ਕਮੈਂਟ ਆ ਰਹੇ ਤੇ ਕਿ ਬਈ ਬਈ ਆਪਣਾ ਜਿਹੜੀ ਵੀਡੀਓ ਆਪਾਂ ਨੇ ਕੱਲ੍ਹ ਪਾਈ ਤੀ, ਵੀਰਾਂ ਦੇ ਕਮੈਂਟ ਆਏ ਤੇ ਬਈ ਇੱਧਰ ਪਾਣੀ ਘਟਿਆ ਨਹੀਂ ਤੂੰ ਝੂਠ ਮਾਰ ਰਿਹਾ, ਪਰ ਆਪਾਂ ਨੇ ਬਈ ਸਹੀ ਵੀਡੀਓ ਪਾਈ ਤੀ, ਉਰੀ ਖੜਕਾ ਪਾਈ ਤੀ। ਤੇ ਉਰਾ ਇਸ ਟਾਈਮ ਝੋਨਾ ਦਾ ਦੇਖ ਲਓ, ਸਾਰਾ ਝੋਨਾ ਨੰਗਾ ਹੋ ਗਿਆ ਦਾ, ਮਤਲਬ ਦਿਖਣ ਲੱਗਿਆ ਦਾ। ਤੇ ਅੱਜ ਜਿਹੜੀ ਦੋ ਤਰੀਕ ਆ ਤੇ ਅੱਜ ਫੇਰ ਜ਼ਿਆਦਾ ਲੈਵਲ ਵੱਧ ਗਿਆ ਪਾਣੀ ਦਾ, ਕਿਉਂਕਿ ਘੱਗਰ ਬਾਈ ਉੱਧਰ ਤੇ ਫੇਰ ਫਟ ਗਿਆ। ਤੇ ਘੱਗਰ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ ਕਿੰਨਾ ਜ਼ਿਆਦਾ ਵੱਧ ਗਿਆ ਪਾਣੀ। ਤੇ ਆਪਾਂ ਇਸ ਟਾਈਮ ਲਾਈਵ ਦਿਖਾ ਰਹੇ ਹਾਂ ਤੁਹਾਨੂੰ, ਤਿੰਨ ਵੱਜ ਰਹੇ ਆ ਬਈ ਤੇ ਤਿੰਨ ਵੱਜ ਕਾ ਸੋਲਾਂ ਮਿੰਟ ਹੋ ਗਏ ਤੇ ਦੋ ਤਰੀਕ ਅੱਜ ਵੀਰੇ ਨੌਵਾਂ ਮਹੀਨਾ। ਤੇ ਕੱਲ੍ਹ ਕੀ ਵੀਡੀਓ ਮਾ ਵੀਰੇ ਉਰਾ ਕੋਈ ਪਾਣੀ ਨਹੀਂ ਤਾ, ਕਿਉਂਕਿ ਬਹੁਤ ਜ਼ਿਆਦਾ ਘੱਗਰ ਦਾ ਜਿਹੜਾ ਲੈਵਲ ਘੱਟ ਗਿਆ ਦਾ ਤੇ ਅੱਜ ਬਈ ਫੇਰ ਵੱਧ ਗਿਆ। ਬਾਕੀ ਦੇਖੋ ਬਈ ਕੀ ਬਣਦਾ, ਕਿਉਂਕਿ ਵਧਣ ਦਾ ਕਾਰਨ ਉਹੀ ਆ ਬਈ ਲਗਾਤਾਰ ਮੀਂਹ ਪੈ ਰਿਹਾ ਹਰ ਰੋਜ਼ ਹੀ। ਵੀ ਦੇਖ ਲਓ ਬਈ ਬੱਦਲ ਕਿਤਨਾ ਚੜੇ ਖੜੇ ਆ। ਬਾਕੀ ਦੀਪੂ ਬਾਈ ਆਪਣਾ ਦੱਸਾਂਗਾ। ਹਾਂ ਵੀਰੇ ਦੀਪੂ,
ਉਹ ਮਾੜੇ ਹਾਲ ਆ।
ਬਈ ਬਹੁਤ ਮਾੜੇ ਹਾਲ ਆ ਦੀਪੂ ਕਹਿ ਰਿਹਾ ਬਈ, ਕਿਉਂਕਿ ਬਈ ਦੀਪੂ ਆਪਾਂ ਨੇ ਕੱਲ੍ਹ ਉਰਾ ਆਏ ਤੇ ਝੋਨਾ ਕੱਲ੍ਹ ਉਰਾ ਬਈ ਪਾਣੀ ਹੈ ਨਹੀਂ ਤਾਂ, ਕਿਉਂਕਿ ਉਰਾ ਜੀਰੀ ਸਾਰੀ ਚਮਕਣ ਲੱਗੀ ਤੀ।
ਪਾਣੀ ਹੈ ਨਹੀਂ ਤਾਂ ਕੱਲ।
ਪਰ ਅੱਜ ਬਈ ਫੇਰ ਅੱਜ ਸਵੇਰੇ ਆਪਾਂ ਆਏ ਤੇ ਬਈ ਜਦ ਵੀ ਨਹੀਂ ਤਾਂ, ਤੇ ਉਹ ਥੋੜੀ ਥੋੜੀ ਚਮਕ ਰਹੀ ਹੈ ਵੀਰੇ।
ਬੁਰਾ ਹਾਲ ਹੋ ਰਿਹਾ। ਉਹ ਵੀ ਚਮਕਦੀ ਆ, ਦੇਖ ਲੈ ਮਾੜੀ ਮੋਟੀ ਚਮਕਦੀ।
ਉਸ ਕੱਲ੍ਹ ਆਪਾਂ ਨੇ ਜਿਹੜੀ ਵੀਡੀਓ ਪਾਈ ਸੀ ਉਰਾ ਸਾਰਾ ਝੋਨਾ ਬਈ ਦਿਖਣ ਲੱਗਿਆ ਦਾ, ਉਸ ਤਰ੍ਹਾਂ ਮਤਲਬ ਨੰਗ- ਮ- ਸਾਰਾ ਨੰਗਾ ਹੋ ਗਿਆ ਦਾ ਝੋਨਾ। ਪਰ ਇਸ ਟਾਈਮ ਬਈ ਲੈਵਲ ਫੇਰ ਵੱਧ ਗਿਆ ਜਿਹੜਾ ਘੱਗਰ ਦਾ, ਕਿਉਂਕਿ ਘੱਗਰ ਬਾਹਰ ਨਿਕਲ ਗਿਆ। ਘੱਗਰ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਲੈ ਭਾਈ ਮਿੱਤਰੋ, ਅੱਜ ਚੱਲੇ ਆ ਫੇਰ ਆਪਾਂ ਘੱਗਰ ਨਦੀ ਮਹਿਮੂਦਪੁਰ। ਲੈ ਬਈ ਝੋਨਾ ਦੇਖੋ ਬਈ ਸਾਰਾ ਡੁੱਬ ਗਿਆ।
ਤੇ ਕੱਲ੍ਹ ਆਪਾਂ ਨੇ ਇੱਕ ਵੀਡੀਓ ਪਾਈ ਤੀ ਵੀਰੋ, ਤੇ ਜਿਹੜੀ ਵਾ ਇੱਕ ਤਰੀਕ ਨੌਵਾਂ ਮਹੀਨਾ, ਤੇ ਅੱਜ ਬਈ ਦੋ ਤਰੀਕ ਆ ਤੇ ਨੌਵਾਂ ਮਹੀਨਾ, ਤੇ ਕੱਲ੍ਹ ਇਸ ਜਗ੍ਹਾ ਵਾ ਸਾਰਾ ਝੋਨਾ ਬਈ ਦਿਖ ਰਿਹਾ ਤਾਂ ਆਪਾਂ ਨੇ ਵੀਡੀਓ ਪਾਈ ਤੀ YouTube ਪਾ। ਤੇ ਅੱਜ ਦੇਖ ਲਓ ਬਈ ਕਿੰਨਾ ਜ਼ਿਆਦਾ ਪਾਣੀ ਫੇਰ ਵੱਧ ਗਿਆ। ਤੇ ਚਾਰ ਤਿੰਨ ਕਾ ਟਾਈਮ ਆ, ਤਿੰਨ ਵੱਜ ਗਏ, ਤੇ ਅੱਜ ਦੋ ਤਰੀਕ ਤੇ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਬਈ। ਲਾਈਵ ਅਪਡੇਟ ਆਇਓ। ਤੇ ਪਾਣੀ ਦੇਖੋ ਕਿੰਨੀ ਤਗੜੀ ਛੱਲਾਂ ਮਾਰ ਰਿਹਾ ਵੀ ਦੇਖੋ। ਤੇ ਉਹ ਖੰਭੇ ਵਾ ਦੇਖੋ ਬਈ। ਤੋ ਇੱਧਰ ਦੇਖੋ ਬਈ, ਸਾਰੇ ਮਤਲਬ ਖੇਤਾਂ ਮਾ ਝੋਨੇ ਦਾ ਪਾਣੀ ਪੈ ਗਿਆ ਤੇ ਘੱਗਰ ਜਿਹੜਾ ਲੈਵਲ ਵਧਿਆ ਘੱਗਰ ਦਾ, ਕਿਉਂਕਿ ਬਾਈ ਕੱਲ੍ਹ ਆਪਾਂ ਨੇ ਇੱਕ ਵੀਡੀਓ ਪਾਈ ਸੀ, ਲੋਕ ਕਹਿੰਦੇ ਬਈ ਬਹੁਤ ਮਤਲਬ ਫੇਕ ਆ ਵੀ ਪਾਣੀ ਘਟਿਆ ਨਹੀਂ ਹੈਗਾ। ਤੇ ਬਾਈ ਕੱਲ੍ਹ ਜਿਹੜਾ ਘਟ ਗਿਆ ਤਾਂ ਬਹੁਤ ਜ਼ਿਆਦਾ ਪਾਣੀ। ਤੇ ਇੱਧਰ ਤੁਹਾਨੂੰ ਦਿਖਾਵਾਂਗੇ ਕਿੱਥੇ ਤੱਕ ਪਹੁੰਚਿਆ ਦਾ ਕੱਲ੍ਹ, ਪੰਜ ਛੇ ਫੁੱਟ ਪਾਣੀ ਜਿਹੜਾ ਘਟਿਆ ਦਾ। ਤੇ ਇੱਧਰ ਆਪਣੀ ਚਰੀਆਂ ਚੂਰੀਆਂ ਦਿਖਾਉਂਦੇ ਆ ਸਾਰੀਆਂ ਬਈ ਨੰਗੀਆਂ ਮਤਲਬ ਦਿਖਣ ਲੱਗੀਆਂ ਸੀ ਉਹ ਚਰੀ ਸਾਹਮਣੇ। ਬਾਈ ਮਿੱਤਰੋ, ਉਹ ਘੱਗਰ ਆ ਦੇਖੋ, ਮਹਿਮੂਦਪੁਰ ਖੜੇ ਆ ਇਸ ਟਾਈਮ ਆਪਾਂ। ਤੇ ਤੇ ਵੀਰੇ ਉਹ ਦੇਖੋ ਕਿੰਨਾ ਜ਼ਿਆਦਾ ਲੈਵਲ ਵੱਧ ਗਿਆ। ਤੇ ਤਰੀਕ ਔਰ ਡੇਟ ਦੇਖ ਲਓ ਬਈ। ਅੱਜ ਕਈ ਬੰਦੇ ਬਈ ਆਪਣੀ ਵੀਡੀਓ ਫੇਕ ਸਮਝਿਆ। ਤਿੰਨ ਵਜੇ ਅਠਾਰਾਂ ਮਿੰਟ ਹੋ ਗਏ ਤੇ ਦੋ ਤਰੀਕ ਨੌਵਾਂ ਮਹੀਨਾ ਅੱਜ। ਤੇ ਪਾਣੀ ਦੇਖੋ ਵੀ ਲੈਵਲ। ਤੇ ਕੱਲ੍ਹ ਆਪਾਂ ਨੇ ਇੱਕ ਤਰੀਕ ਜਿਹੜੀ ਵੀਡੀਓ ਪਾਈ ਤੀ ਬਹੁਤ ਜ਼ਿਆਦਾ ਬਈ, ਉਹ ਉੱਧਰ ਜਿਹੜਾ ਝੋਨਾ ਸਾਰਾ ਦੇਖੋ ਦਿਖਣ ਲੱਗਿਆ ਦਾ, ਲੈਵਲ ਵੀ ਘਟਿਆ ਦਾ ਬਾਈ, ਪੰਜ ਛੇ ਫੁੱਟ ਪਾਣੀ ਘਟ ਗਿਆ ਦਾ। ਪਰ ਇਸ ਵਕਤ ਬਈ ਬਹੁਤ ਜ਼ਿਆਦਾ ਪਾਣੀ ਫੇਰ ਹਾਲਾਤ ਖਰਾਬ ਹੋ ਗਏ। ਇਹ ਪਾਣੀ ਵੀਰੋ ਜਿਹੜੇ ਮੀਂਹ ਪੈ ਰਹੇ ਆ ਬਹੁਤ ਜ਼ਿਆਦਾ, ਕਿਉਂਕਿ ਪਿੱਛੇ ਵੀ ਜ਼ਿਆਦਾ ਮੀਂਹ ਪੈ ਰਹੇ ਆ, ਤੇ ਇਸ ਕਰਕੇ ਬਈ ਮੀਂਹ ਦਾ ਪਾਣੀ ਹੈ ਜਿਹੜਾ, ਤੇ ਲਗਾਤਾਰ ਆਪਣਾ ਵੀ ਉਰਾ ਬਈ ਰੋਜ਼ ਮੀਂਹ ਪੈ ਰਿਹਾ ਤੇ ਬੱਦਲ ਹੁਣ ਵੀ ਚੜ੍ਹ ਕੇ ਖੜਿਆ। ਤੇ ਇੱਧਰ ਵੀ ਦੇਖ ਲਓ ਬਈ ਕਿੰਨਾ ਜ਼ਿਆਦਾ ਪਾਣੀ ਵੱਧ ਗਿਆ, ਇਸ ਕਾਰਨ ਹੀ ਉਹ ਕਾਰਨ ਆ ਬਈ। ਬਾਕੀ ਇੱਧਰ ਵੀ ਦੇਖ ਲਓ ਬਈ ਕਿੰਨਾ ਜ਼ਿਆਦਾ ਪਾਣੀ ਫਿਰ ਗਿਆ, ਉੱਧਰ ਝੋਨੇ ਝੁੰਨਿਆਂ ਵਾ ਸਾਰਾ ਪਾਣੀ ਫਿਰ ਗਿਆ। ਤੇ ਉਹ ਦੇਖੋ ਵੀ ਇੱਧਰ ਜਿਹੜੀ ਚਰੀਆਂ ਚੁਰੀਆਂ ਦਿਖ ਰਹੀਆਂ ਤੇ ਸਾਰੀਆਂ ਬਈ ਕੱਲ੍ਹ ਪੂਰੀਆਂ ਦਿਖਣ ਲੱਗੀਆਂ ਸੀ ਇਸ ਜੀਰੀ ਵਾਂਗੂ। ਤੇ ਇਸ ਟਾਈਮ ਦੇਖ ਲਓ ਬਈ ਪੂਰਾ ਭਰ ਗਿਆ ਜ਼ਿਆਦਾ ਤੇ ਲਗਾਤਾਰ ਬਈ ਵੱਧ ਰਿਹਾ। ਤੇ ਆਪਾਂ ਬਈ ਤੁਹਾਨੂੰ ਹਰ ਰੋਜ਼ ਅਪਡੇਟ ਦੇ ਰਹੇ ਹਾਂ ਤੇ ਹਰ ਰੋਜ਼ ਆਪਾਂ ਤੁਹਾਨੂੰ ਵੀਡੀਓ ਪਾ ਕੇ ਦਿਖਾ ਰਹੇ ਹਾਂ। ਤੇ ਇਸ ਕਰਕੇ ਕਿਉਂਕਿ ਪਤਾ ਲੱਗਦਾ ਰਿਹਾ ਵੀ ਪਾਣੀ ਦਾ ਲੈਵਲ ਘਟਿਆ ਜਾਂ ਵਧਿਆ, ਪਰ ਇਸ ਟਾਈਮ ਬਈ ਵੱਧ ਗਿਆ। ਤਿੰਨ ਵੱਜ ਕੇ ਉੱਨੀ ਮਿੰਟ ਹੋ ਰਹੇ ਆ ਬਈ, ਤੇ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਆ, ਦੇਖ ਹੀ ਸਕਦੇ ਹੋ ਤੁਸੀਂ। ਤੇ ਬਾਕੀ ਤੁਹਾਨੂੰ ਅਪਡੇਟ ਵੀਰੋ ਰੋਜ਼ ਦਿੰਦੇ ਰਹਾਂਗੇ ਆਪਾਂ। ਤੇ ਇਹ ਵੀਰੋ ਲਾਈਵ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕਈ ਬਾਈ ਆਪਾਂ ਨੂੰ ਕਮੈਂਟ ਕਰਦੇ ਆ ਵੀ ਇਹ ਝੂਠ ਬੋਲ ਰਿਹਾ ਜਾਂ ਫੇਕ ਆ, ਪਰ ਨਹੀਂ ਵੀਰੋ, ਇਹ ਸੱਚ ਆ, ਕਿਉਂਕਿ ਲੇਵਲ ਕਦੇ ਬਈ ਇਸ ਘੱਗਰ ਦਾ ਘਟ ਜਾ, ਕਦੇ ਵੱਧ ਜਾ, ਕੋਈ ਪਤਾ ਨਹੀਂ ਲੱਗ ਰਿਹਾ। ਬਾਕੀ ਦੇਖੋ ਅੱਗੇ ਕੀ ਬਣਦਾ।
ਤੇ ਇਸ ਟਾਈਮ ਵੀਰੋ ਆਪਾਂ ਮਹਿਮੂਦਪੁਰ ਖੜੇ ਆ, ਪਿੰਡ ਮਹਿਮੂਦਪੁਰ, ਜ਼ਿਲ੍ਹਾ ਪਟਿਆਲਾ। ਤੇ ਆਹ ਪਿੰਡ ਬਈ ਮਹਿਮੂਦਪੁਰ ਆ ਦੇਖੋ। ਤੇ ਇਸ ਤੋਂ ਪਰੇ ਪਿੰਡ ਆਪਣਾ ਵੀਰੋ ਦੌਲਤਪੁਰਾ, ਕਿਉਂਕਿ ਮਾਰ ਕਈ ਪਿੰਡਾਂ ਨੂੰ ਆ ਬਈ ਇਸ ਘੱਗਰ ਕੀ। ਤੇ ਆਪਣਾ ਪਿੰਡ ਬਈ ਦੌਲਤਪੁਰਾ, ਦੌਲਤਪੁਰ ਤੇ ਦੁੜਦ, ਮਹਿਮੂਦਪੁਰ ਤੇ ਕਈ ਪਿੰਡ ਸੇਖੂਪੁਰ, ਬੜਲੀ, ਸਾਰੇ ਪਿੰਡਾਂ ਨੂੰ ਮਾਰ ਆ ਬਈ ਇਸ ਘੱਗਰ ਕੀ। ਤੇ ਬੰਨ ਬਈ ਇੱਕ ਬੜਲੀ ਜਿਹੜਾ ਬੰਨ ਆ ਉਹ ਟੁੱਟਿਆ ਸਵੇਰੇ, ਪਰ ਇਸ ਟਾਈਮ ਤਾਂ ਲੱਗ ਗਿਆ, ਕਿਉਂਕਿ ਜੇ ਬਾਈ ਉਹ ਘੱਗਰ ਕਾ ਇੱਧਰ ਨੂੰ ਬੰਨ ਟੁੱਟ ਗਿਆ ਤੇ ਆਪਣੇ ਸਾਰੇ ਪਿੰਡ ਡੁੱਬਣ ਵਾਲੇ ਆ। ਤੇ ਇੱਧਰ ਬਾਈ ਸਾਰੇ ਪਿੰਡ ਉੱਚੇ ਆ, ਇਸ ਕਰਕੇ ਥੋੜ੍ਹਾ ਜਿਹਾ ਹਾਲਾਤ ਸਹੀ ਆ, ਕਿਉਂਕਿ ਉਹ ਖੇਤਾਂ ਵੜ ਗਿਆ ਦੇਖੋ ਬਈ, ਸਾਰਾ ਝੋਨਾ ਡੁੱਬ ਗਿਆ ਉੱਧਰ। ਤੇ ਇੱਧਰ ਹਜੇ ਤੱਕ ਵੀ ਸਹੀ ਆ ਹਾਲਾਤ, ਕਿਉਂਕਿ ਇੱਧਰ ਬਈ ਹਲੇ ਤੱਕ ਪਾਣੀ ਟੁੱਟਿਆ ਨਹੀਂ। ਤੇ ਆਹ ਪਿੰਡ ਮਹਿਮੂਦਪੁਰਾ ਵੀਰੋ, ਤੇ ਇਸ ਤੇ ਪਿੰਡ ਦੁੜਦ ਤੇ ਆਪਣਾ ਪਿੰਡ ਦੌਲਤਪੁਰ, ਕਿਉਂਕਿ ਵੀਰੋ ਪਿੱਛੇ ਜਿਹੜੇ ਬੜਲੀ ਬੰਨ ਲਾਏ ਹੋਏ ਆ, ਜੇ ਉਹ ਮਤਲਬ ਥੋੜ੍ਹੇ ਜਿਹੇ ਟੁੱਟ ਗਏ ਤਾਂ ਆਪਾਂ ਨੂੰ ਹਾਲਾਤ ਖਰਾਬ ਹੋ ਸਕਦੇ ਆ।
ਜਾਣਾ।
ਬਾਕੀ ਵੀ ਪਾਣੀ ਦਾ ਲੈਵਲ ਇਸ ਟਾਈਮ ਵੱਧ ਰਿਹਾ ਫੁੱਲ, ਤੇ ਵੱਧਦਾ ਹੀ ਜਾ ਰਿਹਾ ਵੀ ਘਟਣਾ ਨਹੀਂ ਹੈਗਾ। ਤੇ ਬਾਕੀ ਤੁਹਾਨੂੰ ਅਪਡੇਟ ਆਪਾਂ ਰੋਜ਼ ਦਿੰਦੇ ਰਹਾਂਗੇ ਵਧਿਆ ਘਟਿਆ। ਤੇ ਮਹਿਮੂਦਪੁਰ ਪਿੰਡ ਮਹਿਮੂਦਪੁਰ, ਜ਼ਿਲ੍ਹਾ ਪਟਿਆਲਾ, ਤੇ ਇਸ ਟਾਈਮ ਆਪਾਂ ਇੱਥੇ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਤੇ ਬਈ ਸਾਰੇ ਲੋਕਾਂ ਨੂੰ ਦੇਖੋ ਚਿੰਤਾ ਪਈ ਹੋਈ ਹੈ, ਕਿਉਂਕਿ ਬਈ ਜਿਹੜੇ ਝੋਨੇ ਆ ਸਾਰੇ ਪੱਕਣ ਤੇ ਖੜ੍ਹੇ ਆ ਹੁਣ, ਤੇ ਮਿੱਸਰ ਕੇ ਵੀਰੋ ਪੱਕੇ ਖੜ੍ਹੇ ਆ, ਇਸ ਕਰਕੇ ਪਾਣੀ ਦੇ ਹਾਲਾਤ ਬਈ ਖਰਾਬ ਆ ਇਸ ਟਾਈਮ। ਤੇ ਤੇਜ਼ ਦੇਖੋ ਵੀ ਪਾਣੀ ਦੀ ਸਪੀਡ ਚੈੱਕ ਕਰੋ।
ਤੁਸੀਂ ਘਰੀ ਖੜਾ ਹੈ ਇਹਨੂੰ ਪਤਾ ਤੋੜਨਾ।
ਤੇ ਇੱਧਰ ਦੇਖ ਲਓ ਬਈ ਉੱਧਰ ਝੋਨੇ ਆ ਪਹਿਲਾਂ ਪਾਣੀ ਨਹੀਂ ਤਾ, ਦੇਖੋ ਵੀ ਉਹ ਪਿੰਡ ਨੂੰ ਲੱਗਿਆ। ਬਾਕੀ ਹੈਪੀ ਆ ਗਿਆ ਬਈ ਆਪਣਾ ਦੁੜਦੀ ਆ ਯੋ ਬਈ, ਇਸਕਾ ਪਿੰਡ ਦੁੜਦਾ ਹੈ, ਉਹ ਮਹਿਮੂਦਪੁਰ ਕੇ ਲਵਾ ਲੱਗਦੇ ਪਿੰਡ ਕੇ ਲਵੇ ਕਾ। ਬਾਕੀ ਇਸ ਤੇ ਪੁੱਛ ਰਿਹਾ ਆ ਵੀਰੇ ਕੀ ਹਾਲਾਤ ਆ ਆਪਣੇ ਪਿੰਡ ਦੇ ਹੈਂ? ਇਹ ਕਹਿ ਰਿਹਾ ਬਈ ਹਲੇ ਖਰਾਬ ਹੋ ਆ, ਬਾਕੀ ਦੇਖੋ। ਬਾਕੀ ਤੁਹਾਨੂੰ ਅਪਡੇਟ ਵੀਰੋ ਦਿੰਦੇ ਹੀ ਰਹਾਂਗੇ ਜੋ ਦੀਪੂ।
ਬਹੁਤ ਮਾੜੀ ਹਾਲਤ, ਬਹੁਤ ਮਾੜੀ ਹਾਲਤ ਆ, ਬਹੁਤ।
ਤੇ ਲੋਕ ਬਈ ਲਗਾਤਾਰ ਆ ਰਹੇ ਆ, ਜਾ ਰਹੇ ਆ, ਕਿਉਂਕਿ ਬਈ ਕਦੇ ਪਾਣੀ ਦਾ ਲੈਵਲ ਘਟ ਜਾ ਤੇ ਕਿਸੇ ਟਾਈਮ ਵੱਧ ਜਾ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਬਈ ਫੋਲੋ ਕਰੋ, Jatinder pendu vlogs.
ਵੱਧ ਗਿਆ ਪਾਣੀ, ਵੱਧ ਗਿਆ, ਵੱਧ ਗਿਆ ਪਾਣੀ।
ਬਾਕੀ ਤਾਂ ਮੈਨੂੰ ਦੱਸੋ, ਅਪਡੇਟ ਦਿਓ ਬਈ। ਤਾਂ ਮੈਂ ਉਰੀ ਗਏ ਆ ਬਈ, ਇਸਕਾ ਪਿੰਡ ਦੌੜਦਾ, ਇਸ ਪਿੰਡ ਕੇ ਪਿੱਛੇ ਪਿੰਡਾਂ ਨਾਲ ਲੱਗਦੀ, ਤੇ ਉਸ ਤੋਂ ਪਿੰਡ ਆਪਣਾ ਦੌਲਤਪੁਰਾ।
ਤੈਨੂੰ ਦਿਖਦਾ ਨਹੀਂ ਕੱਲ ਆਇਆ ਨਹੀਂ ਤੇਰਾ ਕੱਲ ਤੋਂ ਜਿਹੜਾ ਅੱਜ ਵੱਧ ਗਿਆ।
ਤੇ ਕੱਲ੍ਹ ਬਾਈ ਆਪਾਂ ਕਈ ਵਾਰੀ ਕਮੈਂਟ ਕਰ ਰਹੇ ਤੇ ਬਈ ਤੂੰ ਝੂਠ ਬੋਲ ਬਾਈ। ਕੱਲ੍ਹ ਪਾਣੀ ਕਿੰਨਾ ਤਾ ਇੱਕ ਤਰੀਕ ਨੂੰ?
ਕੱਲ ਘੱਟ ਗਿਆ, ਕੱਲ ਛੇ ਫੁੱਟ ਘਟ ਗਿਆ ਤਾ ਉਹ।
ਘਟ ਗਿਆ ਕੱਲ,
ਕੱਲ ਤਾਂ ਬਹੁਤ
ਕੱਲ੍ਹ ਬਾਈ ਪੰਜ, ਅੱਜ
ਅੱਜ ਆਇਆ ਸਵੇਰੇ ਪਾਣੀ।
ਰਾਤੋਂ ਰਾਤੋਂ ਫੇਰ ਆ ਗਿਆ, ਪਿੱਛੇ ਤੇ ਪਾਣੀ ਖੋਲਿਆ ਗਿਆ ਕੱਲ।
ਬਾਕੀ ਬਈ ਪਿੱਛੇ ਦੇ ਬਹੁਤ ਜ਼ਿਆਦਾ ਪਾਣੀ ਹੈ
ਇਹ ਸਾਰੀ ਲੰਗੀ ਉਰੇ ਭਰ ਗਈਆਂ ਤੇ ਕਿਤੇ ਇੱਧਰ ਦੇਖ ਨਾ ਮੜਿਆ।
ਇੱਧਰ ਬਈ। ਇਹ ਸਾਰੇ ਝੋਨੇ ਦੇਖੋ ਸਾਰੇ ਆਪਣੇ ਮਤਲਬ ਦਿਖ ਰਹੇ ਤੇ ਹੁਣ ਦੇਖ ਲਓ ਵੀ ਸਾਰਾ ਪਾਣੀ ਪਾਣੀ ਫਿਰ ਗਿਆ। ਤੇ ਬਾਕੀ ਅਪਡੇਟ ਤੁਹਾਨੂੰ ਹਰ ਰੋਜ਼ ਦੀ ਦਿੰਦੇ ਰਹਾਂਗੇ ਆਪਾਂ।
ਓਏ ਉਹ ਸਕੂਟਰੀ ਵਾਲਾ
ਬਾਕੀ ਵੀਡੀਓ ਵਧੀਆ ਲੱਗੇ ਵੀਰੋ ਲਾਈਕ ਸ਼ੇਅਰ ਜ਼ਰੂਰ ਕਰਿਓ।
ਕੰਮ ਕਰ।
ਕੌਣ ਆ ਗਿਆ? ਕਿਹੜਾ?